ਅੱਜ ਤੱਕ ਮੈਂ ਅੱਖਾਂ ਨਾਲ ਲੜਦਾ ਨਹੀਂ ਵੇਖਿਆ ਇਹਨੂੰ ਚੰਗੀ ਤਰ੍ਹਾਂ, ਅੱਜ ਮੈਂ ਮੈਦਾਨੇ ਜੰਗ ਵਿੱਚ ਇਹਨੂੰ ਵੇਖਣਾ, ਅੱਜ ਤਾਂ ਇਹਨੇ ਪਾਸ ਹੋਣਾ। ਦਇਆ ਸਿੰਘ, ਕਿਸੇ ਦੀ ਪ੍ਰੀਖਿਆ ਵਿੱਚ ਰੁਕਾਵਟ ਨਹੀਂ ਪਾਈਦੀ, ਇਹਨੂੰ ਮੈਦਾਨੇ ਜੰਗ ਵਿੱਚ ਜਾਣ ਦਿਓ। ਹਜ਼ੂਰ ਨੇ ਮਸਤਕ ਚੁੰਮਿਆ, ਆਗਿਆ ਦਿੱਤੀ, ਥੱਪੜਾ ਦਿੱਤਾ। ਚਾਰ ਸਿੱਖਾਂ ਦਾ ਨਾਲ ਜਥਾ ਦੇ ਕੇ ਪਾਤਸ਼ਾਹ ਨੇ ਆਵਾਜ਼ ਦੇ ਕੇ ਕਿਹਾ, ਮਦਨ ਸਿੰਘ, ਗੜ੍ਹੀ ਦਾ ਦਰਵਾਜ਼ਾ ਖੋਲ੍ਹ ਦਿਓ। ਹਜ਼ੂਰ ਉੱਚੀ ਅਟਾਰੀ ਉੱਤੇ ਬੈਠ ਗਏ, ਆਪ ਵੇਖ ਰਹੇ ਸਨ। ਗੜ੍ਹੀ ਦਾ ਦਰਵਾਜ਼ਾ ਖੁੱਲਿਆ, ਬਾਬਾ ਅਜੀਤ ਸਿੰਘ ਮੈਦਾਨੇ ਜੰਗ ਵਿੱਚ ਗਏ। ਇੱਕ ਵਾਰ ਪੂਰੇ ਮੈਦਾਨੇ ਜੰਗ ਵਿੱਚ ਰੌਲਾ ਪੈ ਗਿਆ, ਗੁਰੂ ਗੋਬਿੰਦ ਸਿੰਘ ਆ ਗਏ। ਇੰਨੀ ਤੇਜ਼ ਰਫ਼ਤਾਰ ਨਾਲ ਬਾਬਾ ਅਜੀਤ ਸਿੰਘ ਲੜੇ, ਦੁਸ਼ਮਣ ਦੇ ਆਹੂ ਲਾਹੁੰਦੇ ਗਏ। ਸਾਧ ਸੰਗਤ, ਵਿਦਵਾਨ ਲਿਖਦੇ ਨੇ, ਸੈਂਕੜੇ ਹਜ਼ਾਰਾਂ ਦੀ ਤਾਦਾਦ ਵਿੱਚ ਜਿੱਧਰ ਜਾਂਦੇ ਨੇ ਗਲ ਕਤਲ ਕਰਦੇ ਚਲੇ ਗਏ। ਤਿੱਖੀ ਤੇਗ ਨਾਲ ਲੋਥਾਂ ਡਿੱਗਦੀਆਂ ਨਜ਼ਰ ਆ ਰਹੀਆਂ ਸਨ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜਾਨ ਹੂਲ ਕੇ ਲੜੇ, ਜਿੰਨੇ ਪੱਥੇ ਵਿੱਚ ਤੀਰ ਸਨ ਸਭ ਚਲਾ ਦਿੱਤੇ, ਤੇਗ ਨਾਲ ਜਿੰਨੇ ਮਾਰੇ ਗਏ ਸਭ ਕੱਟ ਦਿੱਤੇ। ਅਖੀਰ ਉਹ ਤਲਵਾਰ ਟੁੱਟ ਗਈ, ਲੰਬੇ ਸਾਂਗ ਨਾਲ ਲੜਨ ਲੱਗੇ। ਲੜਦਿਆਂ ਲੜਦਿਆਂ ਮੈਦਾਨੇ ਜੰਗ ਦੇ ਅੱਧ ਵਿੱਚ ਪਹੁੰਚ ਗਏ। ਇੱਕ ਵਾਰ ਦੁਸ਼ਮਣ ਦੇ ਪੈਰ ਹਿੱਲ ਗਏ, ਪਰ ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਕੋਲ ਕੱਲੀ ਹੱਥ ਵਿੱਚ ਸਾਂਗ ਰਹਿ ਗਈ, ਲੰਬਾ ਨੇਜਾ ਮਾਰ ਕੇ ਕਿਸੇ ਨੇ ਪਿੱਛੋਂ ਪਿੱਠ ਤੇ ਬਾਬਾ ਅਜੀਤ ਸਿੰਘ ਨੂੰ ਘੋੜੇ ਤੋਂ ਸੁੱਟ ਦਿੱਤਾ। ਥੱਲੇ ਡਿੱਗਣ ਦੀ ਦੇਰ ਸੀ, ਦੁਸ਼ਮਣ ਟੁੱਟ ਕੇ ਪੈ ਗਿਆ। ਇੰਨੀਆਂ ਕੁ ਬਰਛੀਆਂ, ਇੰਨੇ ਕੁ ਤਲਵਾਰਾਂ ਚਲਾਈਆਂ, ਉੱਚੀ ਉੱਚੀ ਆਵਾਜ਼ ਵਿੱਚ ਤਿੱਖੀਆਂ ਤੇਗਾਂ ਤਲਵਾਰਾਂ ਬਰਛੀਆਂ ਮਾਰ ਕੇ ਰੌਲਾ ਪਾਉਂਦੇ ਰਹੇ, ਇਹ ਗੁਰੂ ਗੋਬਿੰਦ ਕੇ ਫਰਜ਼ੰਦ ਹੈ, ਕੱਟ ਡਾਲੋ, ਇਹ ਗੁਰੂ ਗੋਬਿੰਦ ਕੇ ਬੜੇ ਫਰਜ਼ੰਦ ਹੈ, ਕੱਟ ਡਾਲੋ। ਸਭ ਤੋਂ ਵੱਧ ਬਾਬਾ ਅਜੀਤ ਸਿੰਘ ਤੇ ਗੁੱਸਾ ਕੱਢਿਆ ਦੁਸ਼ਮਣ ਨੇ। ਕਲਗੀਧਰ ਦਸ਼ਮੇਸ਼ ਪਿਤਾ ਉੱਚੀ ਆਵਾਜ਼ ਵਿੱਚ ਜੈਕਾਰੇ ਛੱਡਦੇ ਰਹੇ, ਦੁਸ਼ਮਣ ਯਾ ਅਲੀ ਦੇ ਨਾਅਰੇ ਲਾ ਕੇ ਵਰਛੀਆਂ ਮਾਰ ਕੇ ਨੱਚਦੇ ਰਹੇ। ਕਲਗੀਧਰ ਦਸ਼ਮੇਸ਼ ਪਿਤਾ ਉੱਚੀ ਆਵਾਜ਼ ਵਿੱਚ ਜੈਕਾਰੇ ਛੱਡਦੇ ਰਹੇ। ਸਾਧ ਸੰਗਤ, ਇੱਕ ਪੰਜਾਬੀ ਦਾ ਵਿਦਵਾਨ ਲਿਖਦਾ, ਉਹ ਦੁਨੀਆ ਦੇ ਲੋਕੋ, ਦੁਨੀਆ 'ਚ ਐਸਾ ਕੋਈ ਪਿਓ ਨਹੀਂ ਹੋਇਆ ਜਿਹਨੇ ਇਸ ਤਰੀਕੇ ਨਾਲ ਜ਼ਿੰਦਗੀ ਬਤੀਤ ਕੀਤੀ ਹੋਵੇ। ਦੁਨੀਆ ਵਿੱਚ ਐਸਾ ਕੋਈ ਪਿਓ ਨਹੀਂ ਹੋਇਆ ਜਿਸ ਨੇ ਆਪਣੇ ਪੁੱਤ ਸ਼ਹੀਦ ਕਰਵਾ ਕੇ ਉੱਚੀ ਆਵਾਜ਼ ਵਿੱਚ ਜੈਕਾਰੇ ਛੱਡੇ ਹੋਣ। ਉਹ ਪੰਜਾਬੀ ਦਾ ਵਿਦਵਾਨ ਲਿਖਦਾ, ਕਹਿੰਦਾ ਰਾਹੀ ਕੋਈ ਪ੍ਰੀਤ ਦੀਆਂ ਮੰਜ਼ਲਾਂ ਦਾ, ਐਦਾਂ ਪੰਧ ਮੁਕਾਮ ਦਾ ਵੇਖਿਆ ਹੀ ਨਹੀਂ। ਦੁਨੀਆ ਦਾ ਕੋਈ ਰਾਹੀ ਇਸ ਤਰ੍ਹਾਂ ਦਾ ਨਹੀਂ ਜਿਹੜਾ ਇਸ ਤਰ੍ਹਾਂ ਗੁਜ਼ਰਿਆ ਹੋਵੇ। ਪਟਨਾ ਸਾਹਿਬ ਛੱਡਿਆ, ਦੁਬਾਰਾ ਨਹੀਂ ਹਜ਼ੂਰ ਗਏ ਪਟਨਾ ਸਾਹਿਬ। ਅਨੰਦਪੁਰ ਸਾਹਿਬ ਛੱਡਿਆ, ਦੁਬਾਰਾ ਨਹੀਂ ਉੱਧਰ ਗਏ। ਪੌਂਟਾ ਸਾਹਿਬ ਛੱਡਿਆ, ਦੁਬਾਰਾ ਨਹੀਂ ਉਸ ਧਰਤੀ ਤੇ ਗਏ। ਰਾਹੀ ਕੋਈ ਪ੍ਰੀਤ ਦੀਆਂ ਮੰਜ਼ਲਾਂ ਦਾ, ਇੰਨਾ ਪੰਧ ਮੁਕਾਮ ਦਾ ਵੇਖਿਆ ਹੀ ਨਹੀਂ। ਹੰਸਾਂ ਜਿਹਾਂ ਪਿਆਰਿਆਂ ਪੁੱਤਰਾਂ ਨੂੰ ਮੂੰਹ ਮੌਤ ਦੇ ਪਾਵੰਦਾ ਵੇਖਿਆ ਹੀ ਨਹੀਂ। ਅੱਗੇ ਉਹ ਬੜੀ ਪਿਆਰੀ ਗੱਲ ਲਿਖਦਾ, ਕਹਿੰਦਾ ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ, ਹੀਰੇ ਲਾਲ ਲੁਟਾਵੰਦਾ ਵੇਖਿਆ ਹੀ ਨਹੀਂ। ਉਹ ਪਿਤਾ ਕੋਈ ਵੀ ਪੁੱਤਰ ਦੀ ਮੌਤ ਉੱਤੇ ਗੀਤ ਖੁਸ਼ੀ ਦੇ ਗਾਵੰਦਾ ਵੇਖਿਆ ਹੀ ਨਹੀਂ। ਕੋਈ ਵੀ ਦੁਨੀਆ ਦਾ ਐਸਾ ਪਿਓ ਕਿਸੇ ਨੇ ਨਹੀਂ ਵੇਖਿਆ ਜਿਹਨੇ ਪੁੱਤ ਸ਼ਹੀਦ ਕਰਵਾ ਕੇ ਜਕਾਰੇ ਛੱਡੇ ਹੋਣ। ਔਰ ਸਾਧ ਸੰਗਤ, ਉਸ ਤੋਂ ਬਾਅਦ ਬਾਬਾ ਜੁਝਾਰ ਸਿੰਘ ਚੌਦਾਂ ਸਾਲ ਦੀ ਉਮਰ ਹੈ, ਪਿਤਾ ਗੁਰੂ ਦੇ ਅੱਗੇ ਹੱਥ ਜੋੜ ਕੇ ਖਲੋ ਗਏ। ਪਿਤਾ ਜੀ, ਮੈਨੂੰ ਵੀ ਮੈਦਾਨੇ ਜੰਗ ਵਿੱਚ ਜਾਣ ਦੀ ਇਜਾਜ਼ਤ ਦਿਓ। ਸਤਿਗੁਰੂ, ਅੱਜ ਤੱਕ ਜਿਹੜੀਆਂ ਚੀਜ਼ਾਂ ਤੁਸੀਂ ਵੱਡੇ ਪੁੱਤਰ ਨੂੰ ਲੈ ਕੇ ਦਿੱਤੀਆਂ, ਉਹ ਛੋਟੇ ਨੂੰ ਵੀ ਦਿੱਤੀਆਂ। ਗੁਰੂ ਪਿਤਾ ਜੀ, ਤੁਸੀਂ ਕਦੇ ਫਰਕ ਨਹੀਂ ਕੀਤਾ। ਜਿਹੜੀ ਪੁਸ਼ਾਕ ਵੱਡੇ ਵੀਰੇ ਅਜੀਤ ਸਿੰਘ ਨੂੰ ਲੈ ਕੇ ਦਿੱਤੀ, ਉਦਾਂ ਦੀ ਪੁਸ਼ਾਕ ਮੈਨੂੰ ਵੀ ਤੁਸੀਂ ਪਹਿਨਾਉਂਦੇ ਰਹੇ। ਸਾਧ ਸੰਗਤ, ਇਹ ਮਾਂ ਪਿਓ ਦੇ ਮਨ 'ਚ ਹੁੰਦਾ ਬੱਚੇ ਇੱਕੋ ਜਿਹੇ ਕੱਪੜੇ ਪਾਉਣ। ਕਈ ਵਾਰ ਅੱਜ ਵੀ ਆਪਣੇ ਮਨ 'ਚ ਹੁੰਦਾ ਜੇ ਵੱਡੇ ਨੂੰ ਉਦਾਂ ਦੀ ਪੁਸ਼ਾਕ, ਛੋਟੇ ਨੂੰ ਵੀ ਉਦਾਂ ਦੀ ਲੈ ਕੇ। ਬਾਬਾ ਜੁਝਾਰ ਸਿੰਘ ਚੌਦਾਂ ਸਾਲ ਦੀ ਉਮਰ, ਕਹਿੰਦੇ ਪਿਤਾ ਜੀ ਅੱਜ ਤੱਕ ਤੁਸੀਂ ਫਰਕ ਨਹੀਂ ਕੀਤਾ, ਜਿਹੜੀ ਪੁਸ਼ਾਕ ਵੱਡੇ ਵੀਰੇ ਨੂੰ ਲੈ ਕੇ ਦਿੱਤੀ ਮੈਨੂੰ ਵੀ ਉਹ ਲੈ ਕੇ ਦਿੱਤੀ, ਜਿਹੜੀ ਤੇਗ ਤਲਵਾਰ ਵੱਡੇ ਵੀਰੇ ਨੂੰ ਦੇਣੀ ਉਦਾਂ ਦੀ ਮੈਨੂੰ ਵੀ ਤੇਗ ਦਿੰਦੇ ਰਹੇ, ਜਿੱਦਾਂ ਦਾ ਜੋੜਾ ਪਸ਼ਮੀਨੇ ਦਾ ਬਣਾਇਆ ਹੋਇਆ ਕੱਪੜੇ ਤੁਸੀਂ ਵੱਡੇ ਵੀਰੇ ਨੂੰ ਪਹਿਨਾਉਂਦੇ ਰਹੇ, ਉਦਾਂ ਦੇ ਪਾਤਸ਼ਾਹ ਤੁਸੀਂ ਮੈਨੂੰ ਹੀ ਪਿਤਾ ਜੀ ਦਿੰਦੇ ਰਹੇ। ਜਿਹੋ ਜਿਹੇ ਜੋੜੇ ਤੁਸੀਂ ਪੈਰਾਂ ਦੇ ਮਖਮਲੀ ਕਿਤੇ ਵੱਡੇ ਵੀਰੇ ਨੂੰ ਬਣਵਾ ਕੇ ਦਿੱਤੇ, ਮੈਨੂੰ ਵੀ ਦਿੱਤੇ। ਜੇ ਸਭ ਕੁਝ ਵੱਡੇ ਵੀਰੇ ਵਰਗਾ ਮੈਨੂੰ ਦਿੰਦੇ ਰਹੇ, ਅੱਜ ਸ਼ਹੀਦ ਕਰਾਉਣ ਵਿੱਚ ਫਰਕ ਨਾ ਪਾਇਓ। ਜਿਹੜੀ ਸ਼ਹਾਦਤ ਵੱਡੇ ਵੀਰੇ ਨੂੰ ਮਿਲੀ ਜਕਾਰੇ ਛੱਡੇ, ਮੈਨੂੰ ਵੀ ਉਹ ਸ਼ਹਾਦਤ ਚਾਹੀਦੀ। ਕਲਗੀਧਰ ਪਾਤਸ਼ਾਹ ਨੇ ਉੱਠ ਕੇ ਗਲ ਨਾਲ ਲਾ ਲਿਆ, ਉੱਚੀ ਆਵਾਜ਼ ਵਿੱਚ ਕਿਹਾ, ਸਾਧ ਸਾਧ, ਸ਼ਾਬਾਸ਼ ਸ਼ਾਬਾਸ਼, ਅੱਜ ਗੁਰੂ ਗੋਬਿੰਦ ਦੇ ਫਰਜ਼ੰਦ ਹੋਣ ਦਾ ਤੁਸੀਂ ਸਬੂਤ ਦੇ ਦਿੱਤਾ। ਆ ਕਿਤੇ ਸਿੱਖ ਇਹ ਨਾ ਕਹਿਣ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਘੱਲੇ ਨੇ, ਸਾਹਿਬਜ਼ਾਦੇ ਕਿੱਥੋਂ ਜਾਣਾ ਚਾਹੁੰਦੇ ਸੀ, ਤੁਸੀਂ ਅੱਜ ਮੇਰੇ ਕੋਲੋਂ ਮੈਦਾਨੇ ਜੰਗ ਵਿੱਚ ਜਾਣ ਦੀ ਇਜਾਜ਼ਤ ਮੰਗ ਕੇ ਸ਼ਹਾਦਤ ਦੀ ਆਗਿਆ ਲੈ ਕੇ ਅੱਜ ਆਪਣੇ ਪਿਓ ਦਾ ਸਿਰ ਹੋਰ ਉੱਚਾ ਕਰ ਦਿੱਤਾ ਹੈ। ਪਾਤਸ਼ਾਹ ਨੇ ਮਸਤਕ ਚੁੰਮ ਕੇ ਆਪਣੀ ਕਟਾਰ ਕੱਢੀ, ਬਾਬਾ ਜੁਝਾਰ ਸਿੰਘ ਨੂੰ ਸੌਂਪ ਦਿੱਤੀ।
ਤਿੱਖੀ ਕਟਾਰ ਪਾਤਸ਼ਾਹ ਨੇ ਨਾਲ ਦਿੱਤੀ ਔਰ ਹਜ਼ੂਰ ਨੇ ਕੰਧ ਤੇ ਹੱਥ ਧਰ ਕੇ ਸ਼ਾਬਾਸ਼ ਦਿੱਤੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਆਪ ਪੱਥੇ ਵਿੱਚ ਤੀਰ ਸਜਾਏ, ਤੁੰਨ ਤੁੰਨ ਕੇ ਪੱਥਾ ਭਰਿਆ। ਪੁੱਤਰ ਜਿੰਨੀ ਦੇਰ ਤੀਰ ਮੁੱਕਦੇ ਨਹੀਂ ਤੂੰ ਮੈਦਾਨੇ ਜੰਗ ਵਿੱਚ ਚਲਾਉਂਦਾ ਰਹੀਂ, ਇਹ ਸਾਰਾ ਪੱਥਾ ਦੁਸ਼ਮਣ ਤੇ ਖਾਲੀ ਕਰਨਾ ਹੈ। ਜਦੋਂ ਹਜ਼ੂਰ ਤੋਰਨ ਲੱਗੇ ਨਾ, ਪਿਆਰੇ ਦਇਆ ਸਿੰਘ ਮਾਨ ਸਿੰਘ ਹੱਥ ਜੋੜ ਕੇ ਮੋਹਰੇ ਹੋ ਗਏ, ਸਤਿਗੁਰੂ ਚੌਦਾਂ ਸਾਲ ਦਾ ਫਰਜ਼ੰਦ ਹੈ, ਤੁਹਾਨੂੰ ਪਤਾ ਹੈ ਮੈਦਾਨੇ ਜੰਗ ਵਿੱਚ ਕੀ ਹੋ ਰਿਹਾ ਹੈ, ਬਾਦਸ਼ਾਹ ਤੁਹਾਡੇ ਤੋਂ ਛੁਪਿਆ ਨਹੀਂ। ਦੁਪਹਿਰ ਲੰਘ ਗਈ ਹੈ, ਸੂਰਜ ਢਲਣ ਵਾਲਾ ਹੋ ਗਿਆ, ਚਾਰ ਘੜੀਆਂ ਹੋਰ ਨੇ, ਜੰਗ ਰੁਕ ਜਾਣੀ ਹੈ, ਤੁਸੀਂ ਆਪਣੇ ਪੁੱਤਰ ਨੂੰ ਜੰਗ ਵਿੱਚ ਨਾ ਘੱਲੋ। ਪਾਤਸ਼ਾਹ ਤੁਹਾਨੂੰ ਪਤਾ ਹੈ ਮੈਦਾਨੇ ਜੰਗ 'ਚ ਕੀ ਹੁੰਦਾ ਹੈ, ਜਿਹੜਾ ਗਿਆ ਉਹ ਵਾਪਸ ਨਹੀਂ ਆਇਆ, ਔਰ ਫਿਰ ਤੁਹਾਡੇ ਵੱਡੇ ਫਰਜ਼ੰਦ ਦੀਆਂ ਬੋਟੀਆਂ ਬੋਟੀਆਂ ਕਰ ਦਿੱਤੀਆਂ ਦੁਸ਼ਮਣ ਨੇ, ਸਾਰਾ ਗੁੱਸਾ ਤੇਰੇ ਪੁੱਤਰ ਤੇ ਕੱਢਿਆ। ਮਹਾਰਾਜ ਇਹਨੂੰ ਨਾ ਘੱਲੋ, ਇਹਦੀ ਜੰਗ ਵਿੱਚ ਲੜਨ ਦੀ ਉਮਰ ਨਹੀਂ ਹੈ, ਚੌਦਾਂ ਸਾਲ ਦੀ ਉਮਰ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ, ਨਹੀਂ ਮਾਨ ਸਿੰਘ, ਮੇਰਾ ਫਰਜ਼ੰਦ ਜਦੋਂ ਲੜੇਗਾ ਉਦੋਂ ਵੇਖਿਓ ਤੁਸੀਂ, ਇਹਨੂੰ ਚੌਦਾਂ ਸਾਲ ਦਾ ਬਾਲ ਨਾ ਸਮਝੋ, ਇਹ ਗੁਰੂ ਗੋਬਿੰਦ ਕਾ ਫਰਜ਼ੰਦ ਹੈ, ਮੈਦਾਨੇ ਜੰਗ 'ਚ ਵੇਖਿਓ ਕੀ ਕਰਦਾ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਥੱਪੜਾ ਦੇ ਕੇ ਕਿਹਾ, ਚੱਲ ਜੁਝਾਰ ਸਿੰਘ, ਮੈਦਾਨੇ ਜੰਗ ਚੋਂ ਬਾਹਰ ਜਾਣਾ, ਇੱਕ ਵਾਰ ਦੁਸ਼ਮਣ ਨੂੰ ਪਤਾ ਲੱਗ ਜਾਏ ਕਿ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਮੈਦਾਨੇ ਜੰਗ 'ਚ ਆਇਆ। ਪਾਤਸ਼ਾਹ ਨੇ ਇੰਨਾ ਬਲ, ਇੰਨੀ ਤਾਕਤ ਭਰ ਦਿੱਤੀ। ਜਦੋਂ ਭਾਈ ਮਦਨ ਸਿੰਘ, ਭਾਈ ਕਾਠਾ ਸਿੰਘ ਖੋਲ੍ਹਣ ਲੱਗੇ ਨਾ ਗੜ੍ਹੀ ਦਾ ਦਰਵਾਜ਼ਾ, ਸੋਹਣ ਸਿੰਘ ਸੀਤਲ ਸਾਹਿਬ ਲਿਖਦੇ, ਰੋਕ ਦਿੱਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਕਹਿੰਦੇ ਰੁਕ ਜਾ ਜੁਝਾਰ ਸਿੰਘ। ਸਭ ਸਿੱਖ ਸੋਚਦੇ ਨੇ ਹੁਣ ਕਿਉਂ ਰੋਕਿਆ? ਘੋੜੇ ਤੇ ਸਵਾਰ ਜੁਝਾਰ ਸਿੰਘ, ਚੌਦਾਂ ਸਾਲ ਦੀ ਉਮਰ, ਰੋਕ ਕੇ ਪਾਤਸ਼ਾਹ ਨੇ ਕਿਹਾ ਰੁਕ ਜਾ ਜੁਝਾਰ ਸਿੰਘ, ਮੈਦਾਨੇ ਜੰਗ ਵਿੱਚ ਜਿਹੜਾ ਗਿਆ ਉਹ ਸਵੇਰ ਤੋਂ ਵਾਪਸ ਨਹੀਂ ਮੁੜਿਆ, ਸ਼ਹੀਦ ਹੋਇਆ। ਮੈਦਾਨੇ ਜੰਗ 'ਚ ਤੂੰ ਵੀ ਸ਼ਹੀਦ ਹੋਣਾ, ਪਰ ਸ਼ਹੀਦ ਹੋ ਕੇ ਮੇਰੀ ਨਜ਼ਰ ਵਿੱਚ ਪ੍ਰਵਾਨ ਨਹੀਂ ਹੋਏਗਾ। ਜੇ ਮੇਰੇ ਪੇਪਰ ਚੋਂ ਪਾਸ ਹੋਣਾ, ਤੂੰ ਸ਼ਹੀਦ ਪਤਾ ਕਿੱਥੇ ਹੋਣਾ? ਆ ਮੈਂ ਤੈਨੂੰ ਜਗ੍ਹਾ ਵਿਖਾਵਾਂ। ਪਾਤਸ਼ਾਹ ਨੇ ਘੋੜੇ ਤੋਂ ਉਤਾਰ ਲਿਆ ਬਾਬਾ ਜੁਝਾਰ ਸਿੰਘ ਨੂੰ, ਉੱਚੀ ਅਟਾਰੀ ਤੇ ਲੈ ਗਏ। ਉਂਗਲ ਕਰਕੇ ਹਜ਼ੂਰ ਨੇ ਬੜੀ ਦੂਰ ਤੱਕ ਕਿਹਾ, ਉਹ ਅੱਧ ਵਿਚਕਾਰ ਤੁਰਕੰਨਾ ਫੌਜ ਦੇ ਜਿੱਥੇ ਸਾਹਿਬਜ਼ਾਦਾ ਅਜੀਤ ਸਿੰਘ ਸ਼ਹੀਦ ਨੇ, ਆਪਣੇ ਵੱਡੇ ਵੀਰੇ ਤੋਂ ਚਾਰ ਕਦਮ ਅੱਗੇ ਜਾ ਕੇ ਡਿੱਗੀ, ਫਿਰ ਮੈਂ ਤੈਨੂੰ ਸ਼ਹੀਦ ਮੰਨਾਂਗਾ। ਇਹ ਨਾ ਹੋਵੇ ਗੜ੍ਹੀ ਦਾ ਦਰਵਾਜ਼ਾ ਖੁੱਲਿਆ ਤੂੰ ਦਸ ਵੀਹ ਪੰਜਾਹ ਬੰਦੇ ਮੈਦਾਨੇ ਜੰਗ 'ਚ ਲੜ ਕੇ ਸ਼ਹੀਦ ਹੋ ਜਾ। ਨਹੀਂ, ਅੱਧ ਵਿਚਕਾਰ ਤੱਕ ਜਾਣਾ ਹੈ, ਤੇਰੀ ਤੇਗ ਰੁਕਣੀ ਨਹੀਂ ਚਾਹੀਦੀ, ਤੇਰੇ ਪੱਥੇ ਦੇ ਤੀਰ ਨਹੀਂ ਰੁਕਣੇ ਚਾਹੀਦੇ, ਮੈਂ ਤੇਰੇ ਲਈ ਰਾਹ ਬਣਾਉਂਦਾ ਜਾਵਾਂਗਾ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਮੈਂ ਵੀ ਤੀਰ ਚਲਾਵਾਂਗਾ। ਇਹ ਯਾਦ ਰੱਖਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਹੱਥ ਤੇ ਹੱਥ ਧਰ ਕੇ ਨਹੀਂ ਬੈਠੇ ਰਹੇ ਗੜ੍ਹੀ ਵਿੱਚ।
ਕਿ ਨਹੀਂ ਜੀ, ਬਾਹਰ ਜੰਗ ਹੋ ਰਹੀ ਹੈ, ਸਿੱਖ ਸ਼ਹੀਦ ਹੋ ਰਹੇ ਨੇ, ਪਾਤਸ਼ਾਹ ਨੇ ਵੀ ਤੀਰ ਚਲਾਏ ਨੇ। ਇੱਕ ਤੀਰ ਦਾ ਸਬੂਤ ਤਾਂ ਹਜ਼ੂਰ ਨੇ ਆਪ ਵਿਚਿੱਤਰ ਨਾਟਕ ਵਿੱਚ ਦਿੱਤਾ ਕਿ ਜਦੋਂ ਨਾਹਰ ਖਾਂ ਚੜ੍ਹਨ ਲੱਗਾ ਨਾ ਪੌੜੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਪਕੜਨ, ਪਾਤਸ਼ਾਹ ਨੇ ਇੱਕ ਤੀਰ ਉਹਦੇ ਮਾਰਿਆ ਔਰ ਨਾਲ ਹਜ਼ੂਰ ਨੇ ਕਿਹਾ, ਜੇ ਕਿਤੇ ਦੂਜਾ ਭਰਾ ਵੀ ਸਾਹਮਣੇ ਹੁੰਦਾ ਮੈਂ ਇੱਕ ਤੀਰ ਉਹਨੂੰ ਵੀ ਬਖਸ਼ ਦੇਣਾ ਸੀ। ਔਰ ਸਾਧ ਸੰਗਤ, ਕਲਗੀਧਰ ਪਾਤਸ਼ਾਹ ਨੇ ਤੀਰ ਚਲਾਏ ਔਰ ਤੋਰਨ ਲੱਗਿਆਂ ਕਿਹਾ, ਜੁਝਾਰ ਸਿੰਘ, ਜਿੱਥੇ ਅਜੀਤ ਸਿੰਘ ਸ਼ਹੀਦ ਹੋਇਆ ਉੱਥੋਂ ਤੱਕ ਤੂੰ ਪਹੁੰਚਣਾ, ਫਿਰ ਮੈਂ ਤੈਨੂੰ ਮੰਨਾਂਗਾ ਤੂੰ ਸ਼ਹੀਦ ਹੈ। ਪੁੱਤਰ ਦੇ ਅੰਦਰ ਇੰਨਾ ਕੁ ਜੋਸ਼ ਭਰ ਦਿੱਤਾ। ਗੜ੍ਹੀ ਦਾ ਦਰਵਾਜ਼ਾ ਖੁੱਲਣ ਦੀ ਦੇਰ ਸੀ, ਬਸ ਆਵਾਜ਼ ਦੇ ਕੇ ਕਿਹਾ, ਮਦਨ ਸਿੰਘ, ਕੱਠਾ ਸਿੰਘ, ਖੋਲ ਦਿਓ ਦਰਵਾਜ਼ਾ। ਜਦੋਂ ਘੋੜੇ ਤੇ ਸਵਾਰ ਬਾਹਰ ਨਿਕਲੇ, ਤੀਰਾਂ ਦੀ ਬੁਛਾੜ ਬਾਬਾ ਜੁਝਾਰ ਸਿੰਘ ਕਰਦੇ ਰਹੇ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਚੀ ਅਟਾਰੀ ਤੋਂ ਤੀਰ ਚਲਾਉਂਦੇ ਰਹੇ, ਰਸਤਾ ਬਣਦਾ ਰਿਹਾ। ਇੱਕ ਤੀਰ ਨਾਲ ਵੀਹ ਵੀਹ ਪੰਜਾਹ ਪੰਜਾਹ ਪ੍ਰੁੰਨ ਕੇ ਪਾਤਸ਼ਾਹ ਨੇ ਸੁੱਟ ਦਿੱਤੇ। ਸਾਧ ਸੰਗਤ, ਅੱਧ ਵਿਚਕਾਰ ਤੱਕ ਬਾਬਾ ਜੁਝਾਰ ਸਿੰਘ ਲੜਦੇ ਰਹੇ। ਪੱਥੇ ਦੇ ਤੀਰ ਮੁੱਕ ਗਏ, ਹੱਥ ਦੀ ਸ਼ਮਸ਼ੀਰ ਟੁੱਟ ਗਈ ਔਰ ਪਕੜੀ ਹੋਈ ਸਾਂਗ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੇਖ ਰਹੇ ਸੀ। ਦੁਸ਼ਮਣ ਟੁੱਟ ਕੇ ਪੈ ਗਿਆ, ਘੇਰਾ ਪਾ ਕੇ ਬਾਬਾ ਜੁਝਾਰ ਸਿੰਘ ਨੂੰ ਨੇਜੇ ਮਾਰ ਕੇ ਘੋੜੇ ਤੋਂ ਸੁੱਟ ਲਿਆ। ਪਰ ਸੈਂਕੜਿਆਂ ਨੂੰ ਮੌਤ ਦੇ ਘਾਟ ਉਤਾਰ ਕੇ ਬਾਬਾ ਜੁਝਾਰ ਸਿੰਘ ਜਦੋਂ ਘੋੜੇ ਤੋਂ ਭੋਇੰ ਡਿੱਗੇ, ਦੁਸ਼ਮਣ ਨੇ ਤਿੱਖੇ ਨੇਜਿਆਂ ਤੇ ਬਰਛੀਆਂ ਦਾ ਵਾਰ ਕੀਤਾ। ਉੱਚੀ ਆਵਾਜ਼ ਵਿੱਚ ਯਾ ਅਲੀ ਕਹਿੰਦਿਆਂ ਇਹ ਰੌਲਾ ਪਾਉਂਦੇ ਰਹੇ, ਯੇ ਗੁਰੂ ਗੋਬਿੰਦ ਕੇ ਛੋਟੇ ਫਰਜ਼ੰਦ ਹੈ, ਕੱਟ ਡਾਲੋ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦੇ ਸ਼ਹੀਦ ਕਰ ਦਿੱਤੇ। ਕਲਗੀਧਰ ਪਾਤਸ਼ਾਹ ਦੋਵਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਵੇਖ ਕੇ ਜੈਕਾਰੇ ਛੱਡਦੇ ਰਹੇ। ਇਤਿਹਾਸ ਕਹਿੰਦਾ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਸਿਰਫ ਇੱਕ ਜਥਾ ਮੈਦਾਨੇ ਜੰਗ ਤੋਂ ਬਾਹਰ ਗਿਆ। ਇੰਨੇ ਨੂੰ ਬਿਗਲ ਵੱਜ ਗਿਆ, ਹਨੇਰਾ ਪੈ ਚੁੱਕਾ ਸੀ, ਸਰਦੀਆਂ ਦੇ ਦਿਨ ਸਨ, ਛੇਤੀ ਸੂਰਜ ਥੱਲੇ ਚਲਾ ਗਿਆ। ਬਸ ਹਨੇਰਾ ਪੈਂਦਿਆਂ ਜੰਗ ਰੁਕ ਗਈ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਚੀ ਅਟਾਰੀ ਤੋਂ ਭੋਏਂ ਥੱਲੇ ਆ ਗਏ। ਵਿਛਿਆ ਹੋਇਆ ਇੱਕ ਘੋੜੇ ਦੀ ਕਾਠੀ ਦਾ ਜੀਪੋਸ਼, ਉਹਦੇ ਉੱਤੇ ਹਜ਼ੂਰ ਬੈਠ ਗਏ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਜੀਪੋਸ਼ ਉੱਤੇ ਚੌਂਕੜਾ ਮਾਰ ਕੇ ਬਹਿ ਗਏ। ਬਾਕੀ ਵੀ ਸਿੱਖ ਹਜ਼ੂਰ ਦੇ ਇਰਦ ਗਿਰਦ ਕੋਲ ਬੈਠ ਗਏ, ਨੇੜੇ ਹੋ ਕੇ ਇਸ ਲਈ ਬੈਠੇ, ਸ਼ਾਇਦ ਗੁਰੂ ਗੋਬਿੰਦ ਸਿੰਘ ਮਹਾਰਾਜ ਹੁਣ ਹਜ਼ੂਰ ਨਾਲ ਕੋਈ ਅਫਸੋਸ ਦੀ ਗੱਲ ਕਰੀਏ। ਕਿਉਂ? ਕਲਗੀਆਂ ਵਾਲੇ ਦੇ ਦੋ ਪੁੱਤ ਸ਼ਹੀਦ ਹੋ ਗਏ ਨੇ। ਪਾਤਸ਼ਾਹ ਦੇ ਕੋਲ ਹੋ ਕੇ ਬੈਠੇ, ਥੋੜੇ ਅਫਸੋਸ ਦੀ ਗੱਲ ਕਰੀਏ। ਪਾਤਸ਼ਾਹ, ਤੁਹਾਡੇ ਦੋਵੇਂ ਪੁੱਤ ਸ਼ਹੀਦ ਹੋ ਗਏ, ਅਸੀਂ ਰੋਕਦੇ ਰਹੇ, ਤੁਸੀਂ ਫਿਰ ਵੀ ਜੰਗ ਵਿੱਚ ਘੱਲਿਆ। ਇਸ ਤੋਂ ਪਹਿਲਾਂ ਕਿ ਕੋਈ ਸਿੱਖ ਅਫਸੋਸ ਦੀ ਗੱਲ ਕਰੇ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪੋਸ਼ ਵਿਛਾ ਕੇ ਬੈਠੇ ਚੌਂਕੜਾ ਮਾਰ। ਹਜ਼ੂਰ ਬੜੇ ਪਿਆਰ ਨਾਲ ਕਹਿੰਦੇ, ਦਇਆ ਸਿੰਘ, ਥੋੜਾ ਜਲ ਵਰਤਾਓ ਤੇ ਹੱਥ ਸੁੱਚੇ ਕਰਾਓ। ਜਲ ਲਿਆਂਦਾ, ਹਜ਼ੂਰ ਨੇ ਹੱਥ ਉੱਤੇ ਦੋ ਘੁੱਟਾਂ ਪਾਣੀ ਪੀਤਾ ਤੇ ਪਾਤਸ਼ਾਹ ਚੌਂਕੜਾ ਮਾਰ ਕੇ ਬਹਿ ਗਏ। ਕਹਿੰਦੇ ਦਇਆ ਸਿੰਘ ਆਓ ਸਾਰੇ, ਵਕਤ ਹੋ ਗਿਆ ਬਈ, ਆਓ ਪੜ੍ਹੀਏ। ਹਜ਼ੂਰ ਹੱਥ ਜੋੜ ਕੇ ਪੜ੍ਹਨ ਲੱਗ ਪਏ ਕਿ ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ। ਸਿੱਖ ਹਿੱਲ ਗਏ, ਪਾਤਸ਼ਾਹ ਇੰਨੇ ਦੁੱਖ ਵਿੱਚ ਵੀ ਤੂੰ ਰਹਿਰਾਸ ਦਾ ਪਾਠ ਸ਼ੁਰੂ ਕਰ ਲਿਆ। ਦੋ ਪੁੱਤਾਂ ਦੀਆਂ ਲਾਸ਼ਾਂ ਬਾਹਰ ਪਈਆਂ, ਤੁਸੀਂ ਫਿਰ ਪਾਠ ਸ਼ੁਰੂ ਕਰ ਲਿਆ। ਸਾਧ ਸੰਗਤ, ਪਾਤਸ਼ਾਹ ਨੇ ਵਿਖਾ ਦਿੱਤਾ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ। ਸਿੱਖੋ, ਇੰਨੇ ਸੰਕਟ ਵਿੱਚ ਵੀ ਕੋਈ ਰੱਬ ਨਾਲ ਜੁੜ ਸਕਦਾ। ਕਲਗੀਧਰ ਪਾਤਸ਼ਾਹ ਨੇ ਸੰਸਾਰ ਵੱਲੋਂ ਤੋੜ ਕੇ ਨਿਰੰਕਾਰ ਨਾਲ ਜੋੜ ਲਈ। ਇੱਕ ਚੀਜ਼ ਤੁਸੀਂ ਵੀ ਧਿਆਨ ਵਿੱਚ ਰੱਖਿਓ, ਇਹ ਹੁੰਦਾ ਹੈ ਲੋਕੀ ਸੰਸਾਰ ਦੀ ਖਾਤਰ ਕਈ ਵਾਰ ਰੱਬ ਨਾਲੋਂ ਤੋੜ ਲੈਂਦੇ ਨੇ। ਥੋੜੇ ਦਿਨ ਰੱਬ ਦਾ ਨਾਮ ਨਹੀਂ ਲਵਾਂਗੇ, ਭੁੱਲ ਜਾਂਗੇ, ਫੇਰ ਕੀ ਹੈ। ਆ ਮੈਂ ਕਈ ਲੋਕਾਂ ਤੋਂ ਸੁਣਿਆ, ਉਹ ਜਦੋਂ ਗੱਲਾਂ ਕਰਨਗੇ ਕਹਿੰਦੇ ਕੋਈ ਗੱਲ ਨਹੀਂ ਜੀ, ਕੇਸ ਫਿਰ ਰੱਖ ਲਾਂਗੇ, ਬਾਹਰ ਜਾ ਕੇ ਕੰਮ ਬਣਨਾ ਚਾਹੀਦਾ ਸਿੱਖੀ ਦਾ, ਫਿਰ ਅੰਮ੍ਰਿਤ ਛਕ ਲਾਂਗੇ, ਕਈ ਵਾਰ ਛੱਡ ਕੇ ਫਿਰ ਛਕ ਲਾਂਗੇ। ਸੰਸਾਰ ਦੀ ਖਾਤਰ ਅਸੀਂ ਕਈ ਵਾਰ ਨਿਰੰਕਾਰ ਨਾਲੋਂ, ਗੁਰੂ ਨਾਲੋਂ ਤੋੜ ਲਈਦੀ ਹੈ। ਘਰ ਵਿੱਚ ਕੋਈ ਵਿਆਹ ਸ਼ਾਦੀ ਹੋਵੇ ਤਾਂ ਵੀ ਲੋਕ ਪਾਠ ਕਰਨਾ ਭੁੱਲ ਜਾਂਦੇ, ਪਰ ਬਲਿਹਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਪੁੱਤਾਂ ਦੀਆਂ ਲਾਸ਼ਾਂ ਬਾਹਰ ਪਈਆਂ ਨੇ। ਸਿੱਖਾਂ ਦੇ ਮਨ ਚ ਆਇਆ ਸ਼ਾਇਦ ਅਫਸੋਸ ਕਰੀਏ, ਪਰ ਪਾਤਸ਼ਾਹ ਸੁਰਤ ਜੋੜ ਕੇ ਬਹਿ ਗਏ। ਕਹਿੰਦੇ ਪੜੋ ਦਇਆ ਸਿੰਘ, ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ, ਕੀਮਤ ਪਾਏ ਨਾ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਸਭ ਸਿੱਖ ਪੜਨ ਲੱਗ। ਗੁਰੂ ਦੇ ਸਿੱਖਾਂ ਦੀ ਸੁਰਤ ਜੁੜ ਗਈ। ਹਜ਼ੂਰ ਨੇ ਸੁਰਤ ਜੋੜ ਕੇ ਟਿਕਾ ਕੇ ਪੜਿਆ ਕਿ ਤਿਤ ਸਰਵਰ ਲੈ ਭਈ ਨਿਵਾਸਾ, ਪਾਣੀ ਪਾਵਕ ਤਿਨੈ ਪੜੋ ਪੰਕਜ ਮੋ ਪਗ ਨਹੀਂ ਚਾਲੈ, ਹਮ ਦੇਖਾ ਤੈ ਡੂਬੀ। ਮਨ ਏਕ ਨਾ ਚੇਤ ਸਮੂੜ ਮਨਾ, ਹਰ ਵਿਸਰਤ ਤੇਰੇ ਗੁਣ ਗਲੇ। ਨਾ ਹੋ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਦਾ ਜਨਮ ਪਿਆ। ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੋ ਨਾਹੀ ਵਿਸਰਿਆ। ਸਿੱਖ ਨਾਲ ਨਾਲ ਰਹਿਰਾਸ ਪੜ ਰਹੇ ਨੇ, ਅੱਖਾਂ ਵਿੱਚੋਂ ਵਿਰਾਗ ਚੋ ਰਿਹਾ। ਵਾਹ ਸਤਿਗੁਰੂ, ਦੋ ਪੁੱਤ ਸ਼ਹੀਦ ਕਰਾ ਕੇ ਵੀ ਤੈਨੂੰ ਰੱਬ ਨਹੀਂ ਵਿਸਰਿਆ। ਦੋ ਪੁੱਤ ਸ਼ਹੀਦ ਕਰਵਾ ਕੇ ਵੀ ਤੈਨੂੰ ਰੱਬ ਦੀ ਯਾਦ ਨਹੀਂ ਭੁੱਲੀ, ਤੂੰ ਰਹਿਰਾਸ ਦਾ ਪਾਠ ਨਹੀਂ ਛੱਡਿਆ। ਬਲਿਹਾਰ ਸਤਿਗੁਰੂ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੌਸਲੇ ਉਸੇ ਤਰ੍ਹਾਂ ਬੁਲੰਦ ਰਹੇ। ਔਰ ਸਾਧ ਸੰਗਤ, ਤੁਸੀਂ ਵੇਖਿਓ, ਮਾੜਾ ਜਿਹਾ ਘਰ 'ਚ ਕੋਈ ਦੁੱਖ ਆ ਜਾਏ ਨਾ, ਤਾਂ ਬੰਦੇ ਨੂੰ ਰੱਬ ਨਾਲ ਲੋਕ ਰੋਸ ਉਲਾਂਭੇ ਕਰਨ ਲੱਗ ਪੈਂਦੇ। ਮੈਂ ਵੇਖਿਆ ਇੱਕ ਲੜਕੇ ਦਾ ਹੁਣ ਬਾਹਰ ਦਾ ਵੀਜ਼ਾ ਨਹੀਂ ਲੱਗਾ, ਤਾਂ ਉਹਦੀ ਮਾਂ ਕਹਿੰਦੀ ਜੀ ਬਹੁਤ ਗੁੱਸੇ ਵਿੱਚ ਆ, ਹੁਣ ਗੁਰਦੁਆਰੇ ਜਾਣਾ ਇਹਨੇ ਬੰਦ ਕਰਤਾ। ਕਹਿੰਦੀ ਤੁਸੀਂ ਮਾੜਾ ਜਿਹਾ ਕਹੋ। ਜਦੋਂ ਮੈਂ ਉਹ ਲੜਕੇ ਨੂੰ ਕਿਹਾ, ਉਹ ਕਹਿੰਦਾ ਜੀ ਮੇਰਾ ਤਾਂ ਵਿਸ਼ਵਾਸ ਹੀ ਉੱਠ ਗਿਆ ਗੁਰੂ ਤੋਂ। ਲੈ ਹੱਦ ਹੋ ਗਈ ਗੱਲ। ਮੈਂ ਉਹਨੂੰ ਕਿਹਾ ਬਸ ਇੱਕ ਵੀਜ਼ਾ ਹੀ ਨਹੀਂ ਲੱਗਾ ਕਿਸੇ ਦੇਸ਼ ਦਾ, ਤੂੰ ਕਹਿੰਦਾ ਮੇਰਾ ਤਾਂ ਗੁਰਦੁਆਰਿਓਂ ਵਿਸ਼ਵਾਸ ਹੀ ਉੱਠ ਗਿਆ, ਗੁਰੂ ਤੋਂ ਵੀ ਉੱਠ ਗਿਆ। ਗੁਰੂ ਦੀ ਕੁਰਬਾਨੀ ਵੇਖੋ ਸੱਜਣੋਂ, ਪੁੱਤ ਸ਼ਹੀਦ ਕਰਵਾ ਕੇ ਵੀ ਗੁਰੂ ਬਾਣੀ ਪੜ੍ਹ ਰਿਹਾ। ਦੋ ਪੁੱਤ ਸ਼ਹੀਦ ਕਰਵਾ ਕੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਣੀ ਪੜ੍ਹ ਰਹੇ ਨੇ। ਇੱਥੇ ਕੋਈ ਕੰਮ ਨਾ ਬਣੇ ਅਸੀਂ ਗੁਰਦੁਆਰੇ ਆਉਣਾ ਛੱਡਤਾ, ਕੰਮ ਨਾ ਬਣੇ ਅਸੀਂ ਬਾਣੀ ਪੜ੍ਹਨੀ ਛੱਡ ਦੇਣੀ, ਸੇਵਾ ਕਰਨੀ ਛੱਡ ਦੇਣੀ। ਨਹੀਂ, ਇੰਨਾ ਸਿਦਕ, ਇੰਨੀ ਦ੍ਰਿੜਤਾ ਹੋਣੀ ਚਾਹੀਦੀ ਹੈ। ਸਾਨੂੰ ਪਾਤਸ਼ਾਹ ਸਿਖਾ ਗਏ ਨੇ ਪੂਰਨੇ ਪਾਕੋ, ਸਿੱਖੋ, ਸਿੱਖੀ ਨਾਮ ਹੀ ਇਸ ਚੀਜ਼ ਦਾ ਕਿ ਜੇ ਸੁਖ ਦੇ ਤਾਂ ਤੁਝੈ ਆਰਾਧੀ, ਦੁੱਖ ਵੀ ਤੁਝੈ ਧਿਆਈ। ਦੁੱਖ ਵਿੱਚ ਵੀ ਤੂੰ ਧਿਆਵੇਂ ਫਿਰ ਸਿੱਖ ਹੈ। ਬਾਕੀ ਤਾਂ ਸੰਸਾਰ ਦੇ ਲੋਕ ਮਤਲਬ ਲਈ ਸਾਰੇ ਚੇਤੇ ਕਰਦੇ ਨੇ। ਜੇ ਸੁਖ ਦੇ ਤਾਂ ਤੁਝੈ ਆਰਾਧੀ, ਪੜੋ ਦੁੱਖ ਵੀ ਤੁਝੈ ਧਿਆਈ। ਜੇ ਭੁਖ ਦੇ ਤਾਂ ਇਤ ਹੀ ਰਾਜਾ। ਹੁਣ ਪਾਤਸ਼ਾਹ ਨੇ ਵਿਆਖਿਆ ਕੀਤੀ, ਪਤਾ ਕਾਹਦੀ? ਦੁੱਖ ਵਿੱਚ ਸੁਖ ਮਨਾਈ। ਪੁੱਤ ਸ਼ਹੀਦ ਪਏ ਨੇ, ਪਾਤਸ਼ਾਹ ਬਾਣੀ ਪੜ੍ਹ ਰਹੇ ਮਸਤ, ਬਿਲਕੁਲ ਸੋਗ ਨਹੀਂ, ਬਿਲਕੁਲ ਚਿਹਰੇ ਤੇ ਕੋਈ ਸ਼ਿਕਨ ਨਹੀਂ, ਕਿਸੇ ਤਰ੍ਹਾਂ ਦੀ ਉਦਾਸੀ ਨਹੀਂ। ਹਜ਼ੂਰ ਸਿੱਖਾਂ ਨੂੰ ਵੀ ਕਹਿ ਰਹੇ ਨੇ, ਮਾਨ ਸਿੰਘ, ਦਇਆ ਸਿੰਘ, ਧਰਮ ਸਿੰਘ, ਮਦਨ ਸਿੰਘ, ਕਾਠਾ ਸਿੰਘ, ਉਦਾਸ ਕਿਉਂ ਹੋ? ਬਾਣੀ ਪੜ੍ਹੋ। ਔਰ ਸਾਧ ਸੰਗਤ, ਬਾਣੀ ਬਹੁਤ ਵੱਡੀ ਤਾਕਤ ਹੈ। ਜੇ ਕਿਸੇ ਨੂੰ ਬਾਣੀ ਦਾ ਸਹਾਰਾ ਮਿਲਣ ਲੱਗ ਜਾਏ ਨਾ, ਇਹ ਚੇਤੇ ਰੱਖਿਓ, ਬਾਣੀ ਇੰਨੀ ਵੱਡੀ ਤਾਕਤ ਹੈ, ਵੱਡੇ ਤੋਂ ਵੱਡੇ ਦੁੱਖ ਤੇ ਗਮ ਵਿੱਚੋਂ ਵੀ ਤੁਹਾਨੂੰ ਕੱਢ ਲਏਗੀ। ਜਿਹੜਾ ਗੁਰੂ ਦੀ ਬਾਣੀ ਤੋਂ ਟੁੱਟ ਗਿਆ, ਉਹ ਬੰਦਾ ਫਿਰ ਦੁੱਖ ਗਮ ਵਿੱਚ, ਡਿਪਰੈਸ਼ਨ ਵਿੱਚ ਚਲੇ ਜਾਂਦਾ, ਸੋਗ ਵਿੱਚ। ਤਾਈਓ ਇਹ ਰੀਤ ਬਣੀ ਹੋਈ ਹੈ, ਕਿਸੇ ਦੇ ਘਰ ਵਿੱਚ ਵੀ ਕੋਈ ਜੀ ਚੜ੍ਹਾਈ ਕਰ ਜਾਏ ਨਾ, ਕਾਲ ਚਲਾਣਾ ਕਰ ਜਾਏ, ਆਪਾਂ ਸਹਿਜ ਪਾਠ ਰਖਾਈ ਦਾ ਉਦਣੇ। ਮੈਂ ਵੇਖਿਆ ਛੋਟੇ ਹੁੰਦਿਆਂ ਵੀ ਸਹਿਜ ਪਾਠ ਕਿਸੇ ਦੇ ਘਰ ਵਿੱਚ ਰੱਖ ਦੇਣਾ, ਸੱਤ ਦਿਨ ਅੱਠ ਦਿਨ ਪਾਠ ਚੱਲਣਾ, ਘਰ ਵਾਲਿਆਂ ਨੇ ਪਾਠ ਸੁਣਨਾ, ਸਵੇਰੇ ਸ਼ਾਮ ਬਾਬਾ ਜੀ ਨੇ ਆ ਕੇ ਪ੍ਰਕਾਸ਼ ਕਰਨਾ, ਸੁੱਖ ਆਸਣ ਕਰਨਾ, ਘੜੀ ਇੱਕ ਘੰਟਾ ਪਾਠ ਸੁਣਾਉਣਾ, ਫਿਰ ਘਰਦਿਆਂ ਨੇ ਪ੍ਰਸ਼ਾਦੇ ਦੀ ਸੇਵਾ ਕਰਨੀ। ਔਰ ਸੱਤਾਂ ਦਿਨਾਂ ਬਾਅਦ, ਅੱਠਾਂ ਦਿਨਾਂ ਬਾਅਦ ਜਿੱਦਣ ਭੋਗ ਪੈਂਦਾ ਸੀ ਨਾ, ਕਿੱਡਾ ਵੀ ਵੱਡਾ ਗਮ ਹੋਵੇ, ਮਨ ਆਪੇ ਟਿਕ ਜਾਂਦਾ ਸੀ।
ਹੁਣ ਅਸੀਂ ਲੋਕ ਸਵਾਰਥੀ ਹੋ ਗਏ। ਹੁਣ ਤੇ ਨਵਾਂ ਹੀ ਕੰਮ ਸ਼ੁਰੂ ਹੋ ਗਿਆ, ਮਿਰਤਕ ਦਾ ਵੀ ਪਾਠ, ਸਹਿਜ ਪਾਠ, ਅਖੰਡ ਪਾਠ ਸਭ ਛੱਡੋ, ਸੁਖਮਨੀ ਸਾਹਿਬ ਕਰਾਉਣ ਲੱਗ ਪਏ ਲੋਕ। ਡੇਢ ਘੰਟੇ 'ਚ ਕੰਮ ਨਿਬੇੜੋ, ਫੋਟੋ ਰੱਖ ਕੇ ਮੋਹਰੇ। ਡੇਢ ਘੰਟੇ ਵਿੱਚ ਕੰਮ ਨਿਬੇੜ ਦਿਓ, ਮੋਹਰੇ ਫੋਟੋ ਰੱਖ ਕੇ, ਵਿਆਹ ਬੰਦੇ ਦਾ ਭੋਗ ਹੈ, ਸੱਤ ਦਿਨ ਨਹੀਂ ਪਾਠ। ਸਾਧ ਸੰਗਤ ਸਵਾਰਥੀ ਹੋ ਗਏ, ਤਾਈਓ ਲੋਕ ਜ਼ਿਆਦਾ ਡਿਪਰੈਸ਼ਨ ਵਿੱਚ ਜਾਣ ਲੱਗ ਪਏ। ਜਦੋਂ ਫਿਰ ਕੋਈ ਚੀਜ਼ ਹਿਲਦੀ ਆਪਣੀ ਜਗ੍ਹਾ ਤੋਂ, ਲੋਕ ਫਿਰ ਮੈਂਟਲੀ ਡਿਸਟਰਬ ਹੋ ਜਾਂਦੇ।